ਝਗੜਾ ਕਰਨ ਵਾਲੇ ਨੇ। ਕਈ ਸਿੱਖਾਂ ਵਿੱਚ ਇਸ ਤਰ੍ਹਾਂ ਦੇ ਨੇ, ਉਹ ਸਿਰਫ ਗੁਰੂ ਨਾਨਕ ਨੂੰ ਹੀ ਮੰਨਦੇ ਨੇ। ਆਖੇ ਜੀ ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਲੜਾਈਆਂ ਕੀਤੀਆਂ ਨੇ। ਭਾਈ, ਜਿੰਨਾ ਹਿਰਦਾ ਠੰਡਾ ਕਲਗੀਧਰ ਪਿਤਾ ਦਾ ਹੈ ਨਾ, ਓਨਾ ਸਾਧ ਸੰਗਤ ਜੀ ਸੰਸਾਰ 'ਚ ਕੋਈ ਠੰਡਾ ਠੰਡੀ ਚੀਜ਼ ਹੀ ਨਹੀਂ ਹੈ। ਜਿੰਨਾ ਹਿਰਦਾ ਸ਼ਾਂਤ ਮੇਰੇ ਦਸ਼ਮੇਸ਼ ਪਿਤਾ ਦਾ, ਜਿੰਨਾ ਦਇਆ ਨਾਲ ਭਰਿਆ ਕਲਗੀਧਰ ਪਿਤਾ ਦਾ ਹਿਰਦਾ, ਓਨਾ ਦਇਆ ਨਾਲ ਤਾਂ ਸਾਧ ਸੰਗਤ ਜੀ ਸੰਸਾਰ ਵਿੱਚ ਕੋਈ ਦਇਆ ਦੀ ਅਵਧੀ ਹੋਵੇਗੀ ਨਾ, ਜਿੱਥੇ ਦਇਆ ਮੁੱਕ ਜਾਂਦੀ ਹੈ, ਉੱਥੇ ਕਲਗੀਧਰ ਪਿਤਾ ਦੀ ਦ੍ਰਿਸ਼ਟੀ ਵਿੱਚ ਦਇਆ ਆਰੰਭ ਹੁੰਦੀ ਹੈ। ਤਾਂ ਹੀ ਤਾਂ ਭਾਈ ਕਨ੍ਹਈਏ ਨੂੰ ਆਖਦੇ ਨੇ, ਜਿੱਥੇ ਜਲ ਛਕਾ ਰਿਹਾ ਉੱਥੇ ਮਲਮ ਪੱਟੀ ਵੀ ਕਰਦੇ। ਨਹੀਂ ਤੇ ਕਿਹੜਾ ਕਹਿੰਦਾ ਵੀ ਦੁਸ਼ਮਣਾਂ ਨੂੰ ਮਾਰ ਖਪਾਉਣਾ ਜੇ, ਇਹ ਦਇਆ ਹੈ। ਕੌਣ ਸਾਧ ਸੰਗਤ ਜੀ ਤੀਰਾਂ ਦੇ ਨਾਲ 1.25 ਤੋਲਾ ਸੋਨਾ ਲਾਉਂਦਾ ਹੈ? ਕੌਣ ਸਾਧ ਸੰਗਤ ਜੀ ਇਹ ਆਖਦਾ ਹੈ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਭਇਆ ਜੀਵਤ ਕਈ ਹਜ਼ਾਰ। ਕਿੰਨਾ ਹਿਰਦਾ ਠੰਡਾ ਹੈ ਮਹਾਰਾਜ ਸੱਚੇ ਪਾਤਸ਼ਾਹ ਦਾ। ਚਾਹੁਣ ਤਾਂ ਇੱਕੋ ਤੀਰ ਦੇ ਨਾਲ ਗੁਰੂ ਮਹਾਰਾਜ ਸਾਰੇ ਮੁਗਲ ਸਾਮਰਾਜ ਦੀ ਵੱਖੀਆਂ ਉਧੇੜ ਦੇਣ, ਸਤਿਗੁਰੂ ਮਹਾਰਾਜ ਧਰਤੀ ਪੱਟ ਕੇ ਰੱਖ ਦੇਣ, ਪਰ ਸਤਿਗੁਰੂ ਦਾ ਹਿਰਦਾ ਇੰਨਾ ਸ਼ਾਂਤ, ਇੰਨਾ ਸ਼ਾਂਤ। ਮਹਾਰਾਜ ਆਖਦੇ ਨੇ, ਦੇਖਣ ਆਇਓ ਜਗਤ ਤਮਾਸ਼ਾ। ਕਿਆ ਬਾਤ ਹੈ! ਗੁਰੂ ਮਹਾਰਾਜ ਆਖਦੇ ਨੇ, ਮੈਂ ਸੰਸਾਰ ਦਾ ਤਮਾਸ਼ਾ ਵੇਖਣ ਆਇਆ ਹੈ। ਤੇ ਕੀ ਮਹਾਰਾਜ ਦੀ ਆਪਣੀ ਅਵਸਥਾ ਕੀ ਹੈ? ਇਹ ਬਿਧ ਕਰਤ ਤਪੱਸਿਆ ਭਇਓ, ਦ્વੈਤੇ ਏਕ ਰੂਪ ਹੋਇ ਗਇਓ। ਕਲਗੀਧਰ ਪਿਤਾ ਆਪ ਸਾਧ ਸੰਗਤ ਜੀ ਪਰਮੇਸ਼ਰ ਦੇ ਨਾਲ ਇੱਕਮਿਕ ਹੋ ਚੁੱਕੇ ਹਨ। ਇਸੇ ਕਰਕੇ ਤਾਂ ਆਖਦੇ ਨੇ, ਜਲੇ ਹਰੀ ਥਲੇ ਹਰੀ ਈਹਾ ਹਰੀ ਊਹਾ ਹਰੀ, ਜਲਸ ਤੁਹੀ ਥਲਸ ਤੁਹੀ ਨਦਸ ਤੁਹੀ ਨਦਿਸ ਤੁਹੀ, ਤੁਹੀ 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 ਤੁਹੀ। ਇਹ ਕੌਣ ਲਿਖ ਸਕਦਾ ਹੈ? ਜਿਹਦਾ ਹਿਰਦਾ ਦਇਆ ਦੇ ਨਾਲ ਸਾਧ ਸੰਗਤ ਜੀ ਨਾਮ ਦੀ ਕਣੀ ਨਾਲ ਲਬਾ ਲਬ ਭਰਿਆ ਹੋਵੇ, ਉਹੀ ਕਲਗੀਧਰ ਪਿਤਾ ਲਿਖ ਸਕਦਾ ਹੈ ਇਹੋ ਜਿਹੀ ਰਚਨਾ ਨੂੰ। ਇਸ ਕਰਕੇ ਗੁਰੂ ਨਾਨਕ ਸਾਹਿਬ ਵਿੱਚ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਵਿੱਚ ਰੰਚਕ ਮਾਤਰ ਵੀ ਫਰਕ ਨਹੀਂ। ਤੇ ਹੁਣ ਬੀਰ ਰਸ ਵਾਲਾ ਵੇਖੀਏ, ਜਿੰਨਾ ਗੁੱਸਾ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਆਉਂਦਾ ਹੈ, ਓਨਾ ਗੁੱਸਾ ਤਾਂ ਕਿਸੇ ਨੂੰ ਨਹੀਂ ਆਉਂਦਾ। ਮਹਾਰਾਜ ਆਖਦੇ ਨੇ, ਬਾਬਰ ਤੂੰ ਜਾਬਰ ਹੈ। ਹੁਣ ਵੇਖ ਲਓ, ਸਮੇਂ ਦਾ ਹਾਕਮ ਹੈ, ਸਾਰਾ ਹਿੰਦੁਸਤਾਨ ਦਾ ਮਾਲਕ ਹੈ ਉਹ, ਚਾਹਵੇ ਤਾਂ ਜੋ ਮਰਜ਼ੀ ਕਰਾ ਸਕਦਾ ਹੈ, ਪਰ ਉਹਦੇ ਮੂੰਹ ਤੇ ਆਖ ਦੇਣਾ, ਇਹ ਮਰਦਾਂ ਵਾਲੀ ਗੱਲ ਹੈ, ਮਰਦ ਗਮੜੇ ਵਾਲੀ ਗੱਲ ਹੈ। ਜਿੰਨਾ ਬੀਰ ਰਸ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ, ਮਹਾਰਾਜ ਜੀ ਆਖਦੇ ਨੇ, ਤੈਂ ਕੀ ਦਰਦ ਨਾ ਆਇਆ? ਰੱਬ ਨੂੰ ਉਲਾਮਾ ਵੀ ਦਿੰਦੇ ਨੇ ਕਿ ਰੱਬਾ ਤੈਨੂੰ ਕੋਈ ਦਰਦ ਨਹੀਂ ਆਇਆ?
ਠੀਕ ਹੈ, ਸ਼ੇਰ ਦੇ ਨਾਲ ਸ਼ੇਰ ਲੜੇ, ਚੰਗੀ ਗੱਲ ਹੈ, ਪਰ ਸ਼ੇਰ ਦੇ ਨਾਲ ਗਾਵਾਂ ਦਾ ਵਗ ਉਹ ਕਿਵੇਂ ਲੜ ਕਰ ਸਕਦਾ ਹੈ? ਤੇ ਕੀ ਗੱਲ, ਤੈਨੂੰ ਗਰੀਬਾਂ ਤੇ ਦਇਆ ਨਹੀਂ ਆਈ ਰੱਬਾ? ਤੇ ਸਾਧ ਸੰਗਤ ਜੀ, ਜਿੰਨਾ ਵੀਰ ਰਸੀ ਬਾਣੀ ਗੁਰੂ ਮਹਾਰਾਜ ਨੇ, ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਚਾਰਨ ਕੀਤੀ ਹੈ, ਉਨਾ ਵੀਰ ਰਸ ਤਾਂ ਸੰਸਾਰ 'ਚ ਹੋਰ ਕਿਸੇ ਗ੍ਰੰਥ 'ਚ ਨਹੀਂ ਹੋਣਾ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਆਖਦੇ ਨੇ ਨਾ, ਪਹਿਲਾ ਮਰਨ ਕਬੂਲ, ਪਹਿਲਾਂ ਮਰ ਜਾ, ਮਰ ਪਹਿਲਾਂ ਤੂੰ, ਫੇਰ ਆਈਂ ਮੇਰੇ ਨਾਲ। ਜੇ ਖੇਡ ਖੇਡਣੀ ਹੈ ਪ੍ਰੇਮ ਦੀ ਤਾਂ ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਹੁ ਸਭਨ ਕੀ ਰੇਣੁਕਾ ਤਉ ਆਓ ਹਮਾਰੇ ਪਾਸ। ਤਾਂ ਆਵੀਂ ਸਾਡੇ ਦਰ ਤੇ, ਨਹੀਂ ਤਾਂ ਪਰੇ ਹੋ ਜਾ, ਚਲਿਆ ਜਾ ਇੱਥੋਂ। ਜੇ ਸਿਰ ਦੇਣਾ ਤਾਂ ਮੇਰੇ ਰਸਤੇ ਤੇ ਆਈਂ। ਇੰਨਾ ਵੀਰ ਰਸ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਤੇ ਭੋਰਾ ਜਿੰਨਾ ਵੀ ਦਇਆ ਨਹੀਂ। ਇਸ ਕਰਕੇ ਸਾਧ ਸੰਗਤ ਜੀ, ਸੁਭਾਅ ਜਿੰਨੇ ਵੀ ਹਨ, ਇਹ ਗੁਰੂ ਦੇ ਅਧੀਨ ਹਨ। ਜਿਹੋ ਜਿਹਾ ਸਮਾਂ ਆਉਂਦਾ ਹੈ, ਜਿਹੋ ਜਿਹੀ ਪ੍ਰਕਿਰਤੀ ਹੁੰਦੀ ਹੈ, ਉਸ ਸੁਭਾਅ ਦੇ ਵਿੱਚ ਗੁਰੂ ਨਾਨਕ ਸਾਹਿਬ ਵਿਚਰਦੇ ਨੇ।